ਹਾਂਜੀ ਸਰ ਅਮਰਸਰ ਡਿਸਟ੍ਰਿਕਟ ਦੇ ਜਿਹੜੇ ਬਾਰਡਰ ਤੇ ਸਾਡੇ ਪਿੰਡ ਨੇ ਸਪੈਸ਼ਲੀ ਰਾਵੀ ਦੇ ਕੰਡੇ ਉੱਥੇ ਕਾਫੀ ਫਲੱਡਸ ਨਾਲ ਨੁਕਸਾਨ ਹੋਇਆ ਪ੍ਰਮਾਤਮਾ ਦੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੀ ਸੇ�ਦਿਆਬੀ ਰਹੇ ਔਰ ਸਾਰੇ ਪਰਿਵਾਰਾਂ ਨੂੰ ਬਲ ਬਖਸ਼ਣ ਕਿ ਉਹ ਆਪਣਾ ਆਪ ਨੂੰ ਸੰਭਾਲ ਸਕਣ ਪਰਿਵਾਰਾਂ ਨੂੰ ਸੰਭਾਲ ਸਕਣ ਪੰਜਾਬ ਗਵਰਨਮੈਂਟ ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਪੁਲਿਸ ਵੱਲੋਂ ਰਾਹਤ ਦੇ ਜਿਹੜੇ ਕੰਮ ਨੇ ਉਹ ਕੀਤੇ ਜਾ ਰਹੇ ਨੇ ਉਹਦੇ ਚ ਬਹੁਤ ਤਿਲ ਫੁੱਲ ਭੇਟਾ ਜਿਹੜੀ ਹੈ ਕਮਿਸ਼ਨਰ ਪੁਲਿਸ ਅਮਰਸਰ ਦੇ ਸਪੈਸ਼ਲਿਟੀ ਟ੍ਰੈਫਿਕ ਦੇ ਸਾਡੇ ਸਾਰੇ ਮੁਲਾਜ਼ਮ ਤੇ ਆਫਿਸਰਸ ਇਹਨਾਂ ਵੱਲੋਂ ਡਰਾਈ ਰਾਸ਼ਨ ਜਿਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਨੇ ਜਿਵੇਂ ਬਿਸਕਟ ਨੇ ਰਸਕ ਨੇ ਬ੍ਰੈਡ ਨੇ ਪਾਣੀ ਹੈ ਔਰ ਇਹਦੇ ਦੋ ਕੈਂਟਰ ਜਿਹੜੇ ਆ ਅਚਾਰ ਹੈ ਮਰਬੇ ਕਾਫੀ ਚੀਜ਼ਾਂ ਜਿਹੜੀਆਂ ਲੋਕਾਂ ਦੇ ਕੰਮ ਆ ਸਕਦੀਆਂ ਉਹ ਬੜੇ ਬੂਝ ਬੂਝ ਨਾ ਇਕੱਠੀਆਂ ਕੀਤੀਆਂ ਗਈਆਂ ਮੈਡੀਸਿਨਸ ਵੀ ਨੇ ਔਰ ਇਸ ਤੋਂ ਇਲਾਵਾ ਜਿਹੜੇ ਕਚੂ ਆਛਾ ਔਰ ਜਿਹੜੀਆਂ ਆਟੋ ਮਾਸ ਮੋਸਕੀਟੋ ਰੈਪੈਲੈਂਟ ਜੋ-ਜੋ ਚੀਜ਼ਾਂ ਦੀ ਮਾਚਿਸ ਕੈਂਡਲਸ ਇਹ ਸਾਰੀਆਂ ਚੀਜ਼ਾਂ ਜੋ ਲੋਕਾਂ ਦੇ ਕੰਮ ਆ ਸਕਦੀਆਂ ਤੇ ਉਹਨਾਂ ਤੱਕ ਪਹੁੰਚਾਈਆਂ ਜਾ ਸਕਦੀਆਂ ਚਾਹੇ 에ਅਰ ਡਰਾਪਿੰਗ ਹੋਵੇ ਚਾਹੇ ਕਿਸਤੀ ਨਾਲ ਔਰ ਉਹ ਇਕੱਠਾ ਕਰਨ ਦਾ ਇੱਕ ਛੋਟਾ ਜਿਹਾ ਉਪਰਾਲਾ ਹੈ ਔਰ ਇਹਦੇ ਚ ਮੈਂ ਸਾਰੇ ਆਪਣੀ ਟੀਮ ਨੂੰ ਮੁਬਾਰਕਬਾਦ ਦਿੰਨਾ ਜੇ ਚ ਜਗਜੀਤ ਵਾਲੀਆ ਜੀ ਸਾਡੇ ਡੀਸੀਪੀ ਸਾਹਿਬ ਮੈਡਮ ਅਮਨਦੀਪ ਸਾਡੇ ਏਡੀਸੀਪੀ ਟ੍ਰੈਫਿਕ ਰਿਸ਼ਪੋਲਾ ਜੀ ਔਰ ਸਾਰਾ ਟ੍ਰੈਫਿਕ ਸਟਾਫ ਤੇ ਆਫੀਸਰਸ ਔਰ ਸਾਡੀਆਂ ਸਪਾਸ ਸਰਵਿਸ ਸੰਸਥਾਾਂਾਂ ਦੇ ਜਿਹੜੇ ਸਾਡੇ ਮੌਤਪੁਰ ਨੇ ਉਹਨਾਂ ਨੇ ਵੀ ਇਹ ਚ ਯੋਗਦਾਨ ਪਾਇਆ ਸੋ ਇਹ ਇੱਕ ਜਿਹੜਾ ਰੀਲੀਫ ਮੇਜਰ ਹੈ ਇਹ ਪਹਿਲ ਕਦਮੀ ਹੈ ਇੱਕ ਪਹਿਲੀ ਇਸ ਤੋਂ ਇਲਾਵਾ ਵੀ ਅਸੀਂ ਅਰਦਾਸ ਤੋਂ ਇਲਾਵਾ ਉਹਨਾਂ ਸਾਡੇ ਭੈਣ ਭਰਾਵਾਂ ਵਾਸਤੇ ਜੋ ਵੀ ਕਰ ਸਕਦੇ ਆ ਅੱਗੇ ਵੀ ਕਰਦੇ ਰਹਿਣ